ਸੁਣਾਓ।
ਬੈਠੋ। ਅੱਜ ਕੱਲ ਕਿਹੜੇ ਇਲਾਕੇ ਨੂੰ ਭਾਗ ਲਾ ਰਹੇ ਹੋ?
ਸਰਪੰਚ ਸਾਹਿਬ, ਅੱਜ ਕੱਲ ਤਰਨਤਾਰਨ ਡਿਊਟੀ ਆ।
ਕੀ ਹਾਲ ਹੈ ਉਸ ਇਲਾਕੇ ਦਾ?
ਹਾਲ ਕਾਹਦਾ, ਬੜਾ ਮਾੜਾ ਹਾਲ ਆ। ਅੱਤਵਾਦੀਆਂ ਨੇ ਨੱਕ 'ਚ ਦਮ ਕੀਤਾ ਆ।
ਅੱਤਵਾਦੀਆਂ ਕਿ ਖਾੜਕੂਆਂ?
ਹੂੰ, ਇਹ ਤਾਂ ਆਪਣੇ ਆਪ ਨੂੰ ਖਾੜਕੂ ਹੀ ਕਹਿੰਦੇ ਆ, ਪਰ ਸਾਡੇ ਲਈ ਤਾਂ ਅੱਤਵਾਦੀ ਆ।
ਚਲੋ ਮੰਨ ਲੈਨੇ ਆ, ਪਰ ਇਹ ਚੰਗੇ ਭਲੇ ਘਰਾਂ ਦੇ ਬੱਚੇ ਇਸ ਰਾਹ ਤੇ ਕਿਉਂ ਤੁਰੇ? ਕਦੀ ਵਿਚਾਰਿਆ ਤੁਸੀਂ?
ਸਾਡੇ ਕੋਲ ਇੰਨਾ ਵਕਤ ਕਿੱਥੇ?
ਬਸ ਇਹੀ ਬਦਕਿਸਮਤੀ ਹੈ ਸਿੱਖ ਕੌਮ ਦੀ ਤੇ ਤੁਹਾਡੀ ਵੀ। ਤੁਸੀਂ ਸਿੱਖ ਹੋ ਕੇ ਕੌਮ ਪ੍ਰਤੀ ਕੁਝ ਨਹੀਂ ਵਿਚਾਰਦੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਬੇਇਨਸਾਫੀ ਹੁੰਦੀ ਆਈ ਆ। ਪਤਾ ਹੈ ਕਿਉਂ?
ਕਿਉਂ?
ਕਿਉਂਕਿ ਪੰਜਾਬ ਨੂੰ ਸਿਰਫ ਸਿੱਖਾਂ ਦਾ ਸੂਬਾ ਮੰਨਿਆ ਗਿਆ ਹੈ। ਇੱਥੋਂ ਦੀ ਬਿਜਲੀ, ਇੱਥੋਂ ਦਾ ਪਾਣੀ, ਇੱਥੋਂ ਦੇ ਇਲਾਕੇ ਸਭ ਕੇਂਦਰ ਨੇ ਖੋਹ ਲਏ। ਸਿੱਖ ਵਿਚਾਰੇ ਰੌਲਾ ਪਾਉਂਦੇ ਰਹੇ, ਪਰ ਪੰਜਾਬ ਦੇ ਹਿੰਦੂ ਵੀਰਾਂ ਨੇ ਪੰਜਾਬੀ ਹੁੰਦੇ ਹੋਏ ਵੀ ਸਿੱਖਾਂ ਦਾ ਸਾਥ ਨਾ ਦਿੱਤਾ।
ਨੇਕ ਚੰਦ ਜੀ, ਇਹ ਤੁਸੀਂ ਕਹਿ ਰਹੇ ਹੋ? ਤੁਸੀਂ ਤਾਂ ਆਪ
ਹਿੰਦੂ ਹੋ। ਮੈਂ ਸੱਚਾ ਇਮਾਨਦਾਰ ਜਾਗਦੀ ਜ਼ਮੀਰ ਵਾਲਾ ਹਿੰਦੂ ਹਾਂ।
ਹੂੰ
ਹੱਕ ਸੱਚ ਲਈ ਸਾਰੀ ਉਮਰ ਲੜਿਆ। ਜੇ ਪੰਜਾਬ ਦੇ ਹਿੰਦੂ ਸਿੱਖਾਂ ਦਾ ਸਾਥ ਦਿੰਦੇ ਤਾਂ ਇਹ ਹਾਲਾਤ ਨਹੀਂ ਸੀ ਬਣਨੇ। ਰਾਜਾਂ ਲਈ ਵੱਧ ਅਧਿਕਾਰਾਂ ਦੀ ਮੰਗ ਕਿੰਨੇ ਰਾਜ ਕਰ ਰਹੇ ਨੇ? ਜੇ ਸਿੱਖਾਂ ਨੇ ਵੱਧ ਅਧਿਕਾਰ ਮੰਗ ਲਏ ਤਾਂ ਉਹਨੂੰ ਖਾਲਿਸਤਾਨ ਦੀ ਮੰਗ ਕਹਿ ਕੇ ਸਿੱਖਾਂ ਤੇ ਜ਼ੁਲਮ ਕਰਨ ਦਾ ਬਹਾਨਾ ਬਣਾ ਲਿਆ। ਸ੍ਰੀ ਦਰਬਾਰ ਸਾਹਿਬ ਤੇ ਫੌਜ ਚੜਾਉਣੀ, ਇਹ ਕਿੱਧਰ ਦੀ ਬਹਾਦਰੀ ਏ?
ਜੇ ਭਿੰਡਰਾਂ ਵਾਲਾ ਦਰਬਾਰ ਸਾਹਿਬ ਦੇ ਅੰਦਰ ਨਾ ਹੁੰਦਾ ਤਾਂ ਦਰਬਾਰ ਸਾਹਿਬ ਤੇ ਅਟੈਕ ਨਹੀਂ ਸੀ ਹੋਣਾ।
ਚਲੋ ਮੰਨ ਲੈਂਦੇ ਆ ਕਿ ਦਰਬਾਰ ਸਾਹਿਬ ਤੇ ਭਿੰਡਰਾਂ ਵਾਲੇ ਕਰਕੇ ਅਟੈਕ ਹੋਇਆ, ਪਰ ਜਿਹੜੇ ਹੋਰ ਉਨਤਾਲੀ ਗੁਰਦੁਆਰਿਆਂ ਤੇ ਅਟੈਕ ਹੋਇਆ, ਉੱਥੇ ਕਿਹੜਾ ਭਿੰਡਰਾਂ ਵਾਲਾ ਸੀ? ਸੰਧੂ ਸਾਹਿਬ, ਸੱਚਾਈ ਤਾਂ ਇਹ ਆ ਕਿ ਭਿੰਡਰਾਂ ਵਾਲਾ ਦਰਬਾਰ ਸਾਹਿਬ ਨਾ ਵੀ ਹੁੰਦਾ ਤਾਂ ਅਟੈਕ ਤਾਂ ਵੀ ਹੋਣਾ ਸੀ। ਸੰਧੂ ਸਾਹਿਬ, ਜਦੋਂ ਉੱਤਰਾਂਚਲ ਵਿੱਚ ਚਕਰਾਤੇ ਦੀਆਂ ਪਹਾੜੀਆਂ ਵਿਖੇ ਦਰਬਾਰ ਸਾਹਿਬ ਦਾ ਮਾਡਲ ਤਿਆਰ ਕਰਕੇ ਹਮਲੇ ਦੀਆਂ ਰਿਹਰਸਲਾਂ ਕੀਤੀਆਂ ਗਈਆਂ, ਉਦੋਂ ਤੇ ਅਜੇ ਭਿੰਡਰਾਂ ਵਾਲਾ ਦਰਬਾਰ ਸਾਹਿਬ ਆਇਆ ਹੀ ਨਹੀਂ ਸੀ।
ਕੀ ਕਹਿ ਰਹੇ ਹੋ ਨੇਕ ਚੰਦ ਜੀ?
ਠੀਕ ਕਹਿ ਰਿਹਾ। ਸਿਰਫ ਡਿਊਟੀ ਨਾ ਵਜਾਇਆ ਕਰੋ, ਕੁਝ ਪੜਿਆ ਸੁਣਿਆ ਵਿਚਾਰਿਆ ਵੀ ਕਰੋ। ਦਰਬਾਰ ਸਾਹਿਬ ਤੇ ਹਮਲੇ ਦਾ ਮਕਸਦ ਸਿੱਖ ਕੌਮ ਨੂੰ ਦੁਨੀਆ ਵਿੱਚ ਸਿਰਫ ਬਦਨਾਮ ਕਰਨਾ ਸੀ ਤੇ ਇਹ ਸੋਚ ਸੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ। ਇੱਕ ਗੱਲ ਦਾ ਜਵਾਬ ਦਿਓ, ਉਂਝ ਤਾਂ ਕਹਿੰਦੇ ਆ ਕਿ ਸਿੱਖ ਕੌਮ ਵੱਖਰੀ ਕੌਮ ਨਹੀਂ, ਪਰ ਦਰਬਾਰ ਸਾਹਿਬ ਵਿੱਚ ਭਾਰਤੀ ਫੌਜ ਨੇ ਸਿੱਖ ਸੰਗਤ ਨਾਲ ਵੱਖਰੀ ਕੌਮ ਵਾਲਾ ਸਲੂਕ ਕੀਤਾ।
ਜਦੋਂ ਆਰਮੀ ਪਰਕਰਮਾ ਵਿੱਚੋਂ ਲਾਸ਼ਾਂ ਚੁੱਕ ਰਹੀ ਸੀ ਤਾਂ ਇੱਕ ਔਰਤ ਦੀ ਲਾਸ਼ ਤੇ ਬੱਚਾ ਪਿਆ ਸੀ। ਜਦੋਂ ਉਸ ਨੂੰ ਚੁੱਕਿਆ ਤਾਂ ਉਹ ਰੋ ਪਿਆ। ਫੌਜੀ ਨੇ ਕਿਹਾ, ਇਹ ਤਾਂ ਜਿਉਂਦਾ ਹੈ। ਦੂਜੇ ਸਿਪਾਹੀ ਨੇ ਉਹਨੂੰ ਲੱਤਾਂ ਤੋਂ ਫੜ ਕੇ ਜ਼ੋਰ ਨਾਲ ਕੰਧ 'ਚ ਮਾਰਿਆ ਤੇ ਕਹਿੰਦਾ, ਲੈ ਹੁਣ ਮਰ ਗਿਆ ਈ। ਇਸੇ ਤਰ੍ਹਾਂ ਜਦੋਂ ਲਾਸ਼ਾਂ ਦਾ ਪੋਸਟਮਾਰਟਮ ਹੋ ਰਿਹਾ ਸੀ ਤੇ ਉਹਨਾਂ ਵਿੱਚ ਇੱਕ ਸਿੱਖ ਸਹਿਕ ਰਿਹਾ ਸੀ ਤੇ ਡਾਕਟਰ ਨੇ ਕਿਹਾ, ਲੈ ਜਾਓ, ਇਸ ਦਾ ਪੋਸਟਮਾਰਟਮ ਨਹੀਂ ਹੋਣਾ, ਇਹਨੂੰ ਵਾਰਡ ਵਿੱਚ ਦਾਖਲ ਕਰਵਾ ਦਿਓ। ਇੱਕ ਫੌਜੀ ਅਫਸਰ ਉਹਨੂੰ ਚੁਕਵਾ ਕੇ ਬਾਹਰ ਲੈ ਗਿਆ। ਬਾਹਰ ਲਿਜਾ ਕੇ ਉਸ ਨੂੰ ਗੋਲੀ ਮਾਰ ਦਿੱਤੀ ਤੇ ਫੇਰ ਅੰਦਰ ਲੈ ਆਇਆ, ਕਹਿੰਦਾ, ਲੈ ਹੁਣ ਕਰੋ ਇਸ ਦਾ ਪੋਸਟਮਾਰਟਮ।
ਇਹ ਤੁਹਾਨੂੰ ਕਿਸ ਨੇ ਦੱਸਿਆ?
ਮੈਂ ਇਹ ਸਭ ਰਿਟਾਇਰਡ ਅਫਸਰ ਏ ਆਰ ਦਰਸ਼ੀ ਦੀ ਕਿਤਾਬ ਜਾਂਬਾਜ ਰਾਖਾ ਵਿੱਚ ਪੜ੍ਹਿਆ ਹੈ।
ਇਹ ਹਰਕਤਾਂ ਤਾਂ ਸੈਨਾ ਨੂੰ ਸੋਭਾ ਨਹੀਂ ਦਿੰਦੀਆਂ।
ਤੇ ਪੁਲਿਸ ਜੋ ਨਾਜਾਇਜ਼ ਮੁਕਾਬਲੇ ਬਣਾ ਕੇ ਨੌਜਵਾਨਾਂ ਨੂੰ ਖਤਮ ਕਰ ਰਹੀ ਹੈ, ਇਹ ਪੁਲਿਸ ਨੂੰ ਸ਼ੋਭਾ ਦਿੰਦਾ? ਸਭ ਪਾਸੇ ਸਿੱਖ ਕੌਮ ਨਾਲ ਜ਼ਿਆਦਤੀਆਂ ਹੋ ਰਹੀਆਂ ਨੇ। ਸਮੇਂ-ਸਮੇਂ ਸੁਹਿਰਦ ਲੀਡਰਾਂ ਨੇ ਇਹਨਾਂ ਜ਼ਿਆਦਤੀਆਂ ਦੇ ਖਿਲਾਫ ਆਵਾਜ਼ ਵੀ ਉਠਾਈ ਹੈ, ਪਰ ਇਹ ਅਹਿਸਾਨ ਫਰਾਮੋਸ਼ ਲੋਕ ਪਰਵਾਹ ਨਹੀਂ ਕਰਦੇ। ਇਸ ਦਾ ਕਾਰਨ ਹੈ ਸਿੱਖ ਕੌਮ ਦੀ ਵੰਡ, ਸਿੱਖ ਕੌਮ ਦੀ ਖੁਦਗਰਜੀ, ਸਿੱਖ ਲੀਡਰਸ਼ਿਪ। ਜਿਸ ਹੱਥ ਲੋਕਾਂ ਨੇ ਕੌਮ ਦੀ ਵਾਗਡੋਰ ਫੜਾਈ ਸੀ, ਉਹੀ ਲੀਡਰਸ਼ਿਪ ਲਾਲਚ ਦੇ ਸਮੁੰਦਰ 'ਚ ਗਰਕ ਗਈ ਹੈ। ਪੰਜਾਬ ਦਾ ਪਾਣੀ, ਪੰਜਾਬ ਦੀ ਬਿਜਲੀ ਤੇ ਪੰਜਾਬੀ ਬੋਲਦੇ ਇਲਾਕੇ ਸਭ ਖੁਆ ਕੇ ਰੱਖ ਦਿੱਤੇ ਇਸ ਲੀਡਰਸ਼ਿਪ ਨੇ, ਤੇ ਇਥੋਂ ਦੀ ਜਵਾਨੀ ਨੂੰ ਸੁੱਟ ਦਿੱਤਾ ਨਸ਼ਿਆਂ ਦੀ ਅੰਨ੍ਹੀ ਦਲਦਲ ਵਿੱਚ। ਆਪਣੇ ਵੋਟ ਬੈਂਕ ਬਣਾਉਣ ਦੇ ਚੱਕਰ 'ਚ ਡੇਰਾਵਾਦ ਨੂੰ ਧਰਮ ਤੋਂ ਵੀ ਅੱਗੇ ਲਿਆ ਕੇ ਖੜਾ ਕਰ ਦਿੱਤਾ।
ਹੂੰ।
ਸੰਧੂ ਸਾਹਿਬ, ਅੱਜ ਲੋੜ ਹੈ ਸਿੱਖ ਕੌਮ ਨੂੰ ਜਾਗਣ ਦੀ, ਇਹਨਾਂ ਵੱਖਰੇ ਵੱਖਰੇ ਦਲਾਂ, ਇਹਨਾਂ ਵੱਖਰੀਆਂ ਵੱਖਰੀਆਂ ਪਰੰਪਰਾਵਾਂ ਤੋਂ ਉੱਪਰ ਉੱਠਣ ਦੀ। ਜੇ ਅੱਜ ਸਮੁੱਚੀ ਸਿੱਖ ਕੌਮ ਇੱਕ ਮੰਚ ਤੇ ਖਲੋ ਕੇ, ਇੱਕ ਝੰਡੇ ਹੇਠ ਇਕੱਠੀ ਹੋ ਕੇ ਇੱਕ ਜੈਕਾਰਾ ਛੱਡ ਦਵੇ, ਤਾਂ ਭਾਰਤ ਸਰਕਾਰ ਥਰ ਥਰ ਕੰਬਣ ਲੱਗ ਪਵੇਗੀ। ਪਰ ਅਫਸੋਸ, ਤੁਹਾਡੇ ਵਰਗੇ, ਮਾਫ ਕਰਨਾ, ਕੌੜੀ ਗੱਲ ਕਰਨ ਲੱਗਿਆ, ਤੁਹਾਡੇ ਵਰਗੇ ਰੋਟੀ ਲਈ ਵਿਕੇ ਸਿੱਖ ਸਿੱਖ ਕੌਮ 'ਚ ਏਕਾ ਨਹੀਂ ਹੋਣ ਦਿੰਦੇ।